ਬੱਕਰੀ ਦੀ।
ਠੀਕ ਹੈ।
ਚੱਡਾ ਵੀ ਦੇਖਣਾ ਚਾਹੀਦਾ ਚੀਜ਼ ਦਾ ਵੀ ਹਾਂ ਯਾਰ ਦਿਖ ਰਹੀ ਆ।
ਹੂੰ
ਇੱਕ ਚੀਜ਼ ਹੁੰਦੀ ਕਿਸੇ ਦੇ ਕਹਿੰਦੇ ਥਣ ਵੀ ਪੂਰੀ ਗੰਨੇ ਵਰਗੀ ਜਿਹਨੂੰ ਕਹਿੰਦੇ ਆ, ਬਹੁਤ ਜ਼ਬਰਦਸਤ ਬਰੀਡ ਜਿਹਨੂੰ ਕਹਿੰਦੇ ਆ।
ਹਾਂ ਹੂੰ ਨਹੀਂ, ਇਹ ਉੱਚੇ ਮੱਥੇ ਵਾਲੇ ਤੂੰ ਇਕੱਲੇ ਹੀ ਕਿਉਂ ਖਰੀਦਦਾਂਗਾ?
ਇਹੋ ਜਿਹੀਆਂ ਪੱਠਾਂ ਨਾ ਜਿਹੜੇ ਮੈਂ ਕਹਿੰਦਾ ਆਪਣੇ ਕੋਲ ਆਉਂਦੀਆਂ ਉੱਚੇ ਮੱਥੇ ਵਾਲੀਆਂ ਪੁਰਾਣੀਆਂ।
ਅੱਛਾ, ਹਾਂ,
ਦੇਖੋ ਜਿਹਨੂੰ ਨੌਲੇਜ ਹੋਊਗੀ, ਜਿਹਨੂੰ ਨੌਲੇਜ ਹੋਊ ਤਰਸੇਮ ਭਾਈ, ਉਹ ਬੰਦਾ ਹੀ ਖਰੀਦੂਗਾ ਇਹ।
ਉਹ ਬਈ ਆਹ ਚੀਜ਼ ਵੀ ਖਰੀਦ ਲਿਆ ਕਰੋ, ਕਈ ਵਾਰ ਕਿਸੇ ਕੋਲ ਖੜੀ ਹੁੰਦੀ ਹੈ ਨਾ ਤਾਂ ਲੈ ਲਿਆ ਕਰੋ। ਇਹਨੂੰ ਲਿਆ ਕੇ ਦੇ ਦਿਓ, ਲੈ ਲੂਗਾ।
ਹਾਂ ਦੇਖੋ, ਮੈਂ ਲੈ ਲਾਂਗੇ, ਟੈਨਸ਼ਨ ਹੀ ਨਹੀਂ ਕੋਈ, ਭਾਵੇਂ ਸਿੱਧੇ ਮੂੰਹ ਦੀ ਇਹਨੂੰ ਕਵੇ। ਦੇਖੋ ਬਿਲਕੁਲ ਬਾਰੀਕ ਇਹਦੇ ਕੰਨ ਹੋਣਗੇ, ਚਮੜੀ ਪੂਰੀ ਬਿਲਕੁਲ ਹੋਈ ਆ।
ਅੱਛਾ,
ਇਹ ਸੇਲ ਵਾਸਤੇ ਦੇ ਦਾਂਗੇ। ਲਓ ਦੋ ਪੱਠਾਂ ਨਾਲ ਦੇ ਦਾਂਗੇ, ਦੇ ਦਾਂਗੇ ਵਾਜਿਬ ਰੇਟ ਬਿਲਕੁਲ।
ਕਿੰਨੇ ਦੀ? ਹਾਂ,
ਪਹਿਲੀ ਗੱਲ ਤਾਂ 15-16 ਹਜ਼ਾਰ ਦੀਆਂ ਪੱਠਾਂ ਵਾ, 20,000 ਦੀ ਚਲੋ ਬੱਕਰੀ ਲਾ ਲਓ।
ਉਹ ਹੋਣਗੀਆਂ
ਕਿੰਨੇ ਦੀ ਹੋਊਗੀ ਜੀ? 36,000 ਰੁਪਏ ਦੀ ਬੱਕਰੀ ਦੇ ਦਾਂਗੇ, ਜਾਂ ਲੈ ਜਾਵੇ ਜਿਹੜਾ ਮਰਜ਼ੀ ਲੈ ਜਾਵੇ।
36,000। ਬਸ ਠੀਕ ਹੈ, ਜਮਾ ਜਾਇਜ਼ ਹੀ ਹੈ ਕੰਮ।
बाहर के अंदर जो जितने भी कस्टमर है अपने पास आना चाहें, सारा माल मेरा मैसूर, कर्नाटका, जो बीजापुर है, ये लाइन है सारी महाराष्ट्र के अंदर जाता है।
ਹਾਂ ਹਾਂ
जिसने ऑर्डर देना है अपने को ऑर्डर दे, ऑर्डर के बगैर मैं माल नहीं खरीदता भाई।
ਹੂੰ ਠੀਕ ਹੈ।
बहुत बंदे कहेंगे जी हमें ऐसी वीडियो डाल दो, ऐसे वीडियो नहीं डाल सकता। ऑर्डर देंगे उसके बाद मैं आपको माल खरीद के दूंगा।
ਆਇਓ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਨਾ ਬੱਕਰੀਆਂ ਤੁਹਾਨੂੰ ਦਿਖਾਉਣਗੇ ਦੁੱਧ ਵਾਲੀਆਂ, ਠੀਕ ਹੈ। ਕਿਹਨੇ ਖਰੀਦੀਆਂ ਨੇ, ਕਿਹਨੇ ਲਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਬੱਕਰੀ ਦਿਖਾਉਣਾ ਪਹਿਲਾਂ ਤੁਹਾਨੂੰ, ਨਾਗਰੀ। ਅਸਲ ਦੇ ਵਿੱਚ ਬੱਕਰੀ ਦੇ ਕੱਦ ਤੇ ਨਾ ਜਾਏ, ਕੱਦ ਤਾਂ ਇਹਦਾ ਜਿੰਨਾ ਹੈਗਾ ਵੀ ਨਾਰਮਲ ਬੱਕਰੀਆਂ ਦਾ ਕੱਦ ਓਨੇ ਕੱਦ ਆ। ਇਹਨੂੰ ਆਪਾਂ ਥੱਲੋਂ ਦਿਖਾਉਣਾਂਗੇ ਬੱਕਰੀ ਕਿਹਦੀ ਆ, ਉਹਦੇ ਨਾਲ ਵੀ ਥੋੜੀ ਗੱਲਬਾਤ ਕਰਵਾ ਦਿੰਦੇ ਹੈਗੇ। ਇਹ ਆਹ ਦੇਖੋ ਥੱਲੋਂ, ਠੀਕ ਹੈ। ਨਾ ਵਾਲਾ ਘੱਟੋ ਘੱਟ 4 ਲੀਟਰ ਦੁੱਧ ਤਾਂ ਘੱਟੋ ਘੱਟ ਦਿੰਦੀ ਉਹ ਹੋਊਗੀ। ਹੁਣ ਇਹ ਗੱਲਬਾਤ ਇਹ ਆਵਾਂਗੀ ਵੀ ਇਹ ਬੱਕਰੀਆਂ ਖਰੀਦੀਆਂ ਨੇਗੀਆਂ ਖਾਨ ਰਿਆਸਤ ਨੇ, ਖਾਨ ਗੋਟ ਫਾਰਮ ਵਾਲੇ ਉਹਨਾਂ ਨੇ। ਬਾਈ ਉਰੇ ਆਈ, ਆ ਜਾ ਆ ਜਾ, ਕਰਾਂ ਉਧਰ ਗੱਲਾਂ ਮਾਰੀ ਜਾਂਦਾ ਸੀਗਾ।
हाँ जी हाँ जी हाँ जी हाँ जी भाई जी,
ਇਹ ਅੱਜ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ ਜੀ। ਕੀ ਹਾਲ ਹੈ ਖਾਨ ਸਾਹਿਬ?
ਠੀਕ ਹੈ, ਬਹੁਤ ਵਧੀਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ।
ਹੋ ਠੀਕ ਠਾਕ ਹੋ? ਹਾਂ, ਓਕੇ, ਠੀਕ ਠਾਕ ਹੋ? ਆਹ ਬੱਕਰੀ ਬਾਰੇ ਦੱਸ।
ਹਾਂਜੀ ਹਾਂਜੀ
ਮੈਂ ਕਿਹਾ ਵੀ ਇਹ 4 ਲੀਟਰ ਦੁੱਧ ਦਿੰਦੀ ਹੋਊਗੀ, 4 ਦਿੰਦੀ ਹੋਊ ਕਿ ਵੱਧ ਹੋਊ
ਹਾਂਜੀ, 4 ਲੀਟਰ ਦਾ ਬੰਦੇ ਨੇ 5 ਲੀਟਰ ਦੀ ਗਾਰੰਟੀ ਦਿੱਤੀ ਆ, ਪਰ ਮੈਂ ਦੇਖ ਰਿਹਾ ਵੀ ਯਾਨੀ 4 ਤਾਂ ਹੋਊਗਾ ਹੀ ਹੋਊਗਾ, ਕਿਉਂਕਿ ਦੇਖੋ ਤਾਂ ਸਹੀ ਤੁਸੀਂ।
ਇਹਦੀ? ਅੱਛਾ, ਇਹ ਅੱਜ ਇੱਥੋਂ ਲਈ ਆ?
ਹਾਂਜੀ ਹਾਂਜੀ, ਇੱਥੋਂ ਹੀ ਆ। ਦੇਖੋ ਪਹਿਲਾਂ ਤਾਂ ਤਰਸੇਮ ਬਾਈ ਇੱਥੇ ਮਾਰ ਕੇ ਦਿਖਾਓ।
ਹੂੰ
ਇਹ ਬੱਕਰੀ ਆਪਾਂ ਦੇਖੋ ਅਗਲੇ ਦੀ ਗਾਰੰਟੀ ਦੇ ਨਹੀਂ, ਕੁਛ ਜੜ ਵੀ ਦਿਖਦੀ ਹੈ ਬੱਕਰੀ ਦੀ, ਚੱਡਾ ਵੀ ਦੇਖਣਾ ਚਾਹੀਦਾ ਚੀਜ਼ ਦਾ ਵੀ ਹਾਂ ਯਾਰ ਦਿਖ ਰਹੀ ਆ।
ਹੂੰ ਠੀਕ ਹੈ। ਹੂੰ
ਇੱਕ ਚੀਜ਼ ਹੁੰਦੀ ਕਿਸੇ ਦੇ ਕਹਿੰਦੇ ਥਣ ਵੀ ਪੂਰੀ ਗੰਨੇ ਵਰਗੀ ਜਿਹਨੂੰ ਕਹਿੰਦੇ ਆ, ਪੂਰੀ ਚੈੱਕ ਕਰਕੇ ਲਈ ਆ।
ਹਾਂ, ਕਦੋਂ ਸੈਣ ਸੂਣਾ ਇਹਨੇ?
ਅੱਜ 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 ਭਲ ਕੇ ਸੂਪੂਗੀ।
ਅੱਜ ਇਹ ਭਲਕੇ ਇਹ ਵਿਕ ਚੁੱਕੀ ਆ।
ਹਾਂ, ਅੱਜ ਭਲ ਕੇ ਸੂਪੂਗੀ ਆ, ਯਾਨੀ ਕਿ ਮੇਰੇ ਹਿਸਾਬ ਨਾਲ ਹਜੇ ਤਾਂ ਲਊਗੀ 10 ਕੁ ਦਿਨ ਲਊਗੀ, ਹਜੇ ਲਾਊਗੀ, ਚੱਡਾ ਹੋਰ ਬਣਾਊਗੀ ਹਜੇ।
ਅੱਛਾ, ਹੂੰ
ਅੱਜ ਮਾਸ਼ਾਅੱਲਾ ਸਾਰਾ ਮਾਲ ਆਹ ਦੇਖੋ ਦੋ ਤੰਬੂਆਂ ਦੇ ਵਿੱਚ ਆ ਸਾਰਾ ਮਾਲ।
ਕਿੰਨਾ ਕੁ ਮਾਲ ਲਿਆ ਅੱਜ?
ਅੱਜ ਘੱਟੋ ਘੱਟ ਆਪਣੇ ਕੋਲ ਗਿਣਤੀ ਕਹ ਲਓ 25 ਨਗ ਹੋਣਗੇ, 25 30 30 30 ਵੱਧ ਹੀ ਨਗ ਹੋਣਗੇ, ਗਿਣਤੀ ਕਾਪੀ ਤੇ ਹੀ ਕਰਾਂਗੇ।
ਹਾਂ, 25। ਅੱਛਾ,
ਜਿਹੜਾ ਵੀ ਮਾਲ ਬਾਈ ਜਾਣ ਵਾਲਾ ਆਪਣੇ ਕੋਲ ਸਾਰਾ ਆਰਡਰ ਤੇ ਆ, ਬਾਹਰ ਜਾਣਾ।
ਹਾਂ, ਕਿੱਥੇ ਜਾ ਰਿਹਾ ਮਾਲ ਅੱਜ?
ਆਇਓ ਆਇਓ ਤਰਸੇਮ ਭਾਈ ਦਿਖਾਉਣਾ ਸਾਨੂੰ।
ਬਾਹਰ ਕਿੱਥੇ ਜਾ ਰਿਹਾ ਹੈਗਾ?
ਪਹਿਲਾਂ ਮੱਖੀ ਚੀਨੀਆਂ ਪੱਠਾਂ ਦੇਖੋ ਜੀ, ਆਹ ਦੇਖੋ।
ਆ ਪੱਠਾਂ ਡੱਬੀਆਂ।
ਹਾਂਜੀ ਹਾਂਜੀ, ਇਹ ਡੱਬੀਆਂ ਜਿਹੜੀਆਂ ਪੱਠਾਂ ਵਾ ਇਹ ਜਾ ਰਹੀਆਂ ਕਰਨਾਟਕਾ, ਕਰਨਾਟਕਾ ਜਾ ਰਹੀਆਂ, ਬੈਂਗਲੌਰ।
ਹੂੰ ਲੈ ਤੂੰ ਨੇੜੇ ਤੇੜੇ ਖੜ ਜਾ ਕਰੇ ਬਾਈ ਜਰੇ ਹੈ।
ਨਾ ਨਾ, ਨਹੀਂ ਨਹੀਂ, ਨੇੜੇ ਤੇੜੇ ਨਹੀਂ, ਆਪਾਂ ਉਹੀ ਆ, ਕਹਿੰਦੇ ਨਹੀਂ ਹੁੰਦੇ ਕੁਛ ਬੰਬੇ ਜਾ ਰਿਹਾ।
ਅੱਛਾ, ਇਹ ਬੰਦਾ ਉੱਥੇ ਭੇਜ ਰਿਹਾ ਜਿੱਥੇ ਬੰਦੇ ਦੀ ਭਾਸ਼ਾ ਨਹੀਂ ਸਮਝ ਆਉਂਦੀ, ਉਹਨਾਂ ਨੂੰ ਬੱਕਰੀਆਂ ਦੇਈ ਜਾਂਦਾ ਇਹ, ਪਤਾ ਨਹੀਂ ਕਿਵੇਂ ਦੇਈ ਜਾਂਦਾ ਹੈਗਾ।
ਆਹ ਦੇਖੋ, ਭਾਸ਼ਾ ਨਹੀਂ ਸਮਝਦੇ ਕਈ ਵਾਰ ਤਾਂ ਉਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ। ਨਹੀਂ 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 ਨਹੀਂ, ਪੂਰੀ ਟਰਾਂਸਲੇਸ਼ਨ ਇਹ ਆਪਾਂ ਮੱਖੀ ਚੀਨੀ ਇੱਥੋਂ ਹੀ ਲਈਆਂ।
ਇਹ ਕਿੱਥੋਂ ਲੱਭ ਕੇ ਲਿਆਂਦੀਆਂ ਨੇਗੀਆਂ? ਅੱਛਾ,
ਮੁੱਲਾਂਪੁਰ ਦੀ ਮੰਡੀ ਦੇ ਵਿੱਚ ਟੌਪ ਕੁਆਲਿਟੀ ਦਾ ਮਾਲ ਆਉਂਦਾ ਪੂਰਾ ਜ਼ਬਰਦਸਤ, ਜਿਹਨੂੰ ਕਹਿੰਦੇ ਜੰਗਲ ਦੀਆਂ ਪੱਠਾਂ।
ਹਾਂ, ਕਿੰਨੇ ਕਿੰਨੇ ਮਹੀਨਿਆਂ ਦੀਆਂ ਨੇ ਇਹ?
ਇਹ ਹੈਗੀਆਂ ਮਾਂ ਖੀਰੀਆਂ ਪੱਠਾਂ ਵਾਂ 10-10 ਮਹੀਨੇ ਦੀਆਂ, ਜ਼ਬਰਦਸਤ।
ਠੀਕ ਹੈ,
ਜਿਹਨੂੰ ਮੱਖੀ ਚੀਨੀ ਕਹਿੰਦੇ, ਇਹਨੂੰ ਮੱਖੀ ਚੀਨੀ ਕਹਿੰਦੇ। ਇਹਦੀ ਬਹੁਤ ਡਿਮਾਂਡ ਆ ਬਾਈ। ਆਹ ਲੋਹੀ ਡੱਬੀ, ਪਾਕਿਸਤਾਨੀ ਨਾਗਰੀ ਡੱਬੀ, ਆਹ ਦੇਖੋ, ਆਹ ਹੈਗੀ ਆ ਜਿਵੇਂ ਬਾਗ ਮਲਿਕ ਵਾਲਾ ਜਿਹੜਾ ਅਸਲਾ ਹੁੰਦਾ, ਉਹਦੇ ਅਸਲੇ ਚੋਂ ਗਾਂਹ ਦੀਆਂ ਪੱਠਾਂ ਵਾ ਇਹ ਬਾਗ ਮਲਿਕ ਵਾਲਾ।
ਓਕੇ, ਹਾਂ ਹਾਂ, ਓਕੇ।
ਪਰ ਮਾਸ਼ਾਅੱਲਾ ਆਹ ਦੇਖੋ ਨਾਲ ਕਾਲਾ ਬੱਕਰਾ ਦੇਖੋ ਆਈ, ਦੇਖੋ ਜ਼ਬਰਦਸਤ ਇਹ ਹੈਗਾ ਇਹ ਜੀ।
ਆਹ ਰੰਗ ਵੀ ਵਿਕਦਾ ਬਾਹਰ,
ਹਾਂ ਹਾਂ, ਸਾਰੇ ਤਰ੍ਹਾਂ ਦਾ ਮਾਲ।
ਨਾਲੇ ਕਹਿੰਦੇ ਨੇ ਵੀ ਕਾਲਾ ਵਿਕਦਾ।
ਨਹੀਂ ਨਹੀਂ ਨਹੀਂ, ਕਾਲਾ ਨਹੀਂ ਮਾਲ। ਦੇਖੋ ਅੱਜ ਕੱਲ੍ਹ ਜਿਹੜਾ ਕਲਰ ਮਾਲ ਆ ਨਾ, ਉਹਦੀ ਵੀ ਬਹੁਤ ਡਿਮਾਂਡ ਆ, ਇਹਦੀ ਫੁੱਲ ਡਿਮਾਂਡ ਆ ਕਲਰ ਦੀ, ਕਲਰ ਮਾਲ ਦੀ।
ਫੁੱਲ ਡਿਮਾਂਡ ਹੈ, ਕਲਰ ਮਾਲ ਦੀ ਫੁੱਲ ਡਿਮਾਂਡ ਹੈਗੀ, ਟ੍ਰੈਂਡਿੰਗ ਦੇ ਵਿੱਚ ਹੀ ਰਹਿੰਦਾ।
ਹਾਂਜੀ, ਦੇਖੋ ਮੈਂ ਕਹਿੰਦਾ ਹਰ ਤਰ੍ਹਾਂ ਦਾ ਮਾਲ ਪਾਓ। ਬਹੁਤ ਬੰਦੇ ਕਹਿੰਦੇ ਕਾਲਾ ਕਾਲਾ ਕਾਲਾ, ਕਾਲੇ ਦੇ ਪਿੱਛੇ ਪਏ ਰਹਿੰਦੇ ਆ।
ਹਾਂ,
ਨਹੀਂ ਨਹੀਂ ਬਈ, ਹਰ ਤਰ੍ਹਾਂ ਦਾ ਮਾਲ ਪਾਓ।
ਤੇ ਆਹ ਬੱਕਰੀ,
ਇਹ ਬੱਕਰੀ, ਇਹ ਵੀ ਬੱਕਰੀ ਹੈ, ਸ਼ੇਰੀ ਆ, ਇਹ ਖਰੀਦੀ ਹੋਈ ਆ ਆਪਣੀ।
ਓਕੇ ਓਕੇ, ਇਹਦੀ ਹਾਈਟ ਵਾਹਵਾ ਯਾਰ।
ਤੇ ਹਾਂਜੀ, ਹਾਈਟ ਵਾਲਾ। ਆਹ ਦੇਖੋ ਨਾਲ, ਇਹਦੇ ਨਾਲ ਮੈਂ ਜੋੜੀ ਜਿਹੜੀ ਖਰੀਦੀ ਆ, ਆਹ ਦੇਖੋ ਤਰਸੇਮ ਬਾਈ।
ਅਸਲ ਦੇ ਵਿੱਚ ਨਾ ਖਾਨ ਕੋਲੇ ਆਰਡਰ ਆ ਰਿਹਾ ਬਹੁਤ ਜ਼ਿਆਦਾ ਬੱਕਰੀਆਂ ਦਾ, 100-100 ਬੱਕਰੀਆਂ ਦਾ ਆਰਡਰ ਤਾਂ ਇਹਦੇ ਕੋਲੇ ਉਹੀ ਰਹਿੰਦਾ ਗਾ, ਪੋਲੇ ਜਿਹੇ ਹੱਥ ਨਾਲ ਰਹਿੰਦਾ ਗਾ ਵੀ ਉਹੀ ਭੇਜੀ ਜਾਂਦਾ ਗਾ।
ਹਾਂਜੀ, ਇਸ ਵਾਰ ਬਿਲਕੁਲ, ਇਸ ਵਾਰ ਬਿਲਕੁਲ ਬਿਲਕੁਲ।
ਹਫਤੇ ਦੀ ਹਫਤੇ ਗੱਡੀਆਂ ਨਿਕਲਦੀਆਂ ਨੇ ਇਹਦੀਆਂ।
ਉਹ ਲੋ ਬਾਈ, ਫਾਇਦਾ ਚੱਕੋ, ਸਾਫ ਮਾਲ ਦੋ। ਹੁਣ ਆਹ ਸਾਫ ਮਾਲ ਗਾਰੰਟੀ ਤੇ ਦਿਖ ਰਹੀ ਹੈ, 3 3.5 ਮਹੀਨੇ ਦੀ ਗੱਭਣ ਆ।
ਹਾਂ, ਇਹਦੀ ਹਾਈਟ ਵੀ ਵਾਹਵਾ ਗਈ ਯਾਰ, ਹੈਗੀ ਹੈ 37-38 ਇੰਚ ਹਾਈਟ ਹੈਗੀ ਇਹਦੀ ਆਰਾਮ ਨਾਲ।
ਹਾਂਜੀ ਹਾਂਜੀ, ਇਹ ਵੀ ਇੱਥੋਂ ਹੀ ਖਰੀਦੀ ਆ ਮੈਂ। ਇਹਦਾ ਹਾਂ, ਇਹਦਾ ਬੰਦੇ ਇੱਥੇ ਵੀ ਮੰਗਦੇ ਆ ਆਰਾਮ ਨਾਲ, 37 ਦਾ ਆਰਾਮ ਨਾਲ ਹੈਗੀ ਆ, ਆਰਾਮ ਨਾਲ।
ਗੱਭਣਗੀ।
ਹਾਂਜੀ, ਗੱਭਣ। ਇਹ ਵੀ, ਇਹ ਜਿਹੜੀ ਬੱਕਰੀ ਜਾਊਗੀ, ਇਹ ਜਾ ਰਹੀ ਹੈ ਯੂਪੀ ਦੇ ਵਿੱਚ ਜਾ ਰਹੀ ਆ।
ਓਕੇ। ਕਿੰਨੇ ਰੁਪਈਆਂ ਦੀ ਪਾ ਦੇਗਾ ਇਹ ਜੇ ਕਿਸੇ ਨੇ ਲੈਣੀ ਹੋਵੇ?
ਇਹ ਸਹੀ ਮਾਇਨੇ 30,000 ਰੁਪਏ ਦੀ ਬੱਕਰੀ ਦੇ ਰਿਹਾ ਤਰਸੇਮ ਬਾਈ ਵਿਦ ਬਾਹਰ।
ਇਹ ਦੇ ਰਿਹਾ।
ਹਾਂ ਵਾ, ਇੱਥੋਂ ਵਾਲਾ ਬੰਦਾ ਲੈ ਜਾਵੇ 25 ਦੀ ਵੀ ਦੇ ਦੂੰਗਾ। ਕਿਉਂ ਬਾਹਰ ਦੇਖੋ, ਬਾਹਰ ਆਪਾਂ ਵੇਚ ਸਕਦੇ ਹਾਂ, ਬਾਅਦ 'ਚ ਖਰਚਾ ਪੈਂਦਾ ਵਾ ਹਨਾ ਵੀ ਬਾਹਰ।
ਓਕੇ, ਖਰਚਾ ਪੈ ਜਾਂਦਾ ਹੈ।
ਦੂਸਰੀ ਗੱਲ ਆ ਜਿਹੜੀ ਆਪਣੀ ਇੱਥੋਂ ਪੰਜਾਬ ਦੀ ਬਰੀਡ ਆ, ਅਗਰ ਆਪਾਂ ਇੱਥੋਂ ਦੇ ਬੰਦਿਆਂ ਨੂੰ ਚੀਜ਼ ਆਪਾਂ ਮਹਿੰਗੀ ਨਹੀਂ ਲਾ ਸਕਦੇ, ਕਿਉਂ ਕੱਲ੍ਹ ਨੂੰ ਅਗਲਾ ਆਪਣੇ ਤੋਂ ਮਹਿੰਗੀ ਲੈ ਕੇ ਜਾਂਦਾ, ਦੂਸਰੀ ਜਗ੍ਹਾ ਚਲਿਆ ਗਿਆ, ਸ਼ਰਮਿੰਦਗੀ ਹੁੰਦੀ ਆ।
ਹਾਂ ਹਾਂ,
ਅਗਲਾ ਯਾਰ ਤੂੰ 20 ਦੀ ਦਿੱਤੀ ਆ, ਉੱਥੇ ਜਾ ਕੇ ਸਾਨੂੰ ਇਹ 15 ਦੀ ਮਿਲੀ ਜਾਂਦੀ ਚੀਜ਼।
ਠੀਕ ਹੈ,
ਤਾਂ ਚੀਜ਼ਾਂ ਅੱਜ ਕੱਲ੍ਹ ਮੰਡੀਆਂ ਖੁੱਲੀਆਂ, ਅੱਜ ਕੱਲ੍ਹ ਚੈਨਲਾਂ ਦੇ ਜ਼ਰੀਏ ਸਭ ਨੂੰ ਬੰਦੇ ਨੂੰ ਨੌਲੇਜ ਹੈਗੀ ਆ।
ਹਾਂ, ਸਹੀ ਆ,
ਪਰ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਵਾਲੇ ਨੂੰ ਮਹਿੰਗੀ ਨਹੀਂ ਲਾ ਸਕਦੇ।
ਸਹੀ ਆ।
ਬਾਹਰ ਜਿੰਨੀ ਮਰਜ਼ੀ, ਮੈਂ ਖੁੱਲ੍ਹੇ ਡਿਮਾਂਡ ਕਹਿੰਦਾ ਵਾਂ, ਬਾਹਰ ਜਿੰਨੀ ਮਰਜ਼ੀ ਮਹਿੰਗੀ ਆਪਾਂ ਚੀਜ਼ ਵੇਚ ਸਕਦੇ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ।
ਓਕੇ ਓਕੇ। ਬਾਕੀ ਟਰੱਕਾਂ ਦੇ ਟਰੱਕ ਭੇਜ ਰਹੇ ਨੇ। ਆਹ ਜਿਹੜੀ ਹੁਣ ਲਿਆਂਦੀ ਆਪਾਂ ਥੋੜ੍ਹਾ ਜਿਹਾ ਟਾਈਮ ਖਰੀਦ ਕੇ, ਇਹ ਉੱਚੇ ਮੱਥੇ ਵਾਲੀ ਕਿਵੇਂ ਸੀ ਗੱਲਬਾਤ ਇਹ?
ਆਹ ਦੇਖੋ ਮਾੜਾ ਜਿਹਾ, ਆਹ ਫੜੀ ਸੁਖਪਾਲ ਫੜੀ। ਇਹ ਜਿਹੜੀ ਆਪਣੀ ਪੱਠ ਆ, ਇਹ ਉੱਚੇ ਮੱਥੇ ਵਾਲੀ ਆ, ਬਹੁਤ ਜ਼ਬਰਦਸਤ ਬਰੀਡ ਜਿਹਨੂੰ ਕਹਿੰਦੇ ਆ।
ਹਾਂ। ਹੂੰ ਨਹੀਂ, ਇਹ ਉੱਚੇ ਮੱਥੇ ਵਾਲੇ ਤੂੰ ਇਕੱਲੇ ਹੀ ਕਿਉਂ ਖਰੀਦਾਂਗਾ?
ਇਹੋ ਜਿਹੀਆਂ ਪੱਠਾਂ ਨਾ ਜਿਹੜੇ ਮੈਂ ਕਹਿੰਦਾ ਆਪਣੇ ਕੋਲ ਆਉਂਦੀਆਂ ਉੱਚੇ ਮੱਥੇ ਵਾਲੀਆਂ ਪੁਰਾਣੀਆਂ।
ਅੱਛਾ, ਹਾਂ,
ਦੇਖੋ ਜਿਹਨੂੰ ਨੌਲੇਜ ਹੋਊਗੀ, ਜਿਹਨੂੰ ਨੌਲੇਜ ਹੋਊ ਤਰਸੇਮ ਭਾਈ, ਉਹ ਬੰਦਾ ਹੀ ਖਰੀਦੂਗਾ ਇਹ।
ਉਹ ਬਈ ਆਹ ਚੀਜ਼ ਵੀ ਖਰੀਦ ਲਿਆ ਕਰੋ, ਕਈ ਵਾਰ ਕਿਸੇ ਕੋਲ ਖੜੀ ਹੁੰਦੀ ਹੈ ਨਾ ਤਾਂ ਲੈ ਲਿਆ ਕਰੋ। ਇਹਨੂੰ ਲਿਆ ਕੇ ਦੇ ਦਿਓ, ਲੈ ਲੂਗਾ।
ਹਾਂ ਦੇਖੋ, ਮੈਂ ਲੈ ਲਾਂਗੇ, ਟੈਨਸ਼ਨ ਹੀ ਨਹੀਂ ਕੋਈ, ਭਾਵੇਂ ਸਿੱਧੇ ਮੂੰਹ ਦੀ ਇਹਨੂੰ ਕਵੇ। ਦੇਖੋ ਬਿਲਕੁਲ ਬਾਰੀਕ ਇਹਦੇ ਕੰਨ ਹੋਣਗੇ, ਚਮੜੀ ਪੂਰੀ ਬਿਲਕੁਲ ਪੂਰੀ ਜ਼ਬਰਦਸਤ।
ਅੱਛਾ,
ਪਹਿਲੇ ਸੂਏ ਰੱਬ ਸੁੱਖ ਰੱਖੇ, ਗੱਭਣ ਇਹ।
ਇਹਦੀ ਪੂੰਛ ਬੜੀ ਸੋਹਣੀ ਯਾਰ ਹਨਾ।
ਮੈਂ ਕਹਿੰਦਾ ਜ਼ਬਰਦਸਤ ਪੂਰੀ, ਜਿਹੜੀ ਪੂਛ ਤਾਂਹ ਨੂੰ ਖੜੀ ਕਰੂਗੀ ਬੱਕਰੀ। ਖਾਸ ਕਰਕੇ ਤੁਹਾਨੂੰ ਨੌਲੇਜ ਦਿੰਨਾ, ਕਈ ਪੂਛ ਐਂ ਮੋੜ ਜਾਂਦੀਆਂ ਐਂ, ਜਿਹੜੀ ਤਾਂਹ ਨੂੰ ਐਂ ਖੜੀ ਕਰੂਗੀ ਬੱਕਰੀ, ਦੁੱਧ ਇੱਕ ਨੰਬਰ ਹੁੰਦਾ ਬੱਕਰੀ ਥੱਲੇ।
ਹਾਂ ਹਾਂ, ਓਕੇ, ਇਹ ਪੁਰਾਣੀ ਬੱਕਰੀਆਂ ਨੇ ਹਨਾ।
ਅੱਜ ਨੌਲੇਜ ਦੇਣਾ ਤੁਹਾਨੂੰ। ਪਰ ਨਾਲ ਨਾਲ ਇਹ ਹੋ ਗਈ, ਇੱਕ ਇਹਦੇ ਨਾਲ ਮੈਂ ਪੁਰਾਣੀ ਬਲੱਡ ਲੈਂਦੀ, ਮੈਂ ਸ਼ੇਰੀ ਖਰੀਦੀ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਹ ਦੇਖੋ, ਇਹ ਬੱਕਰੀ ਪਹਿਲਾਂ ਵੀ ਮੈਂ ਲੈਂਦਾ ਸੀ, ਬਗਲੀ ਮੇਲੇ ਤੇ ਉਹ ਵੀ ਲੈਂਦਾ ਸੀ ਬੱਕਰੀ, ਆਹ ਬੱਕਰੀ ਵੀ ਉਹਨਾਂ ਦੇ ਘਰੋਂ ਆਈ, ਦੇਖੋ ਇਹਦਾ ਫੇਸ ਪੰਚ।
ਹੂੰ ਹੂੰ
ਇਹ ਪੁਰਾਣੀ ਬਲੱਡ ਲਾਈਨ, ਇਹਨੂੰ ਪੁਰਾਣੀ ਬਲੱਡ ਲਾਈਨ ਕਹਿੰਦੇ ਆ। ਦੇਖੋ ਲੈ, ਪੂਰੀ ਜ਼ਬਰਦਸਤ।
ਅੱਛਾ,
ਇਹ ਬੱਕਰੀ ਵੀ ਸ਼ੇਰੇ ਕਲਰ ਦੇ ਵਿੱਚ ਆ।
ਇਹ ਬੁੱਢੀ ਤਾਂ ਨਹੀਂ ਹੈਗੀ?
ਨਾ ਨਾ ਨਾ, ਬੁੱਢੀ ਨਹੀਂ ਹੈਗੀ, ਨਵੀਂ ਆ ਬਿਲਕੁਲ। ਆਹ ਦੇਖੋ ਫਰੈਸ਼, ਬਿਲਕੁਲ ਫਰੈਸ਼ ਦੰਦ।
ਅੱਛਾ, ਓਕੇ, ਸਹੀ ਗੱਲ ਆ।
ਦੇਖੋ ਲੈਣ ਵੇਲੇ ਮੈਂ ਫਿਰ ਅੱਜ ਕਹਿੰਦਾ ਵਾ, ਲੈਣ ਵੇਲੇ ਆਪਾਂ ਨੂੰ ਥੋੜੀ ਬਹੁਤੀ ਨਕਾਤੀ ਕਰਨੀ ਪੈਂਦੀ ਆ।
ਠੀਕ ਹੈ।
ਜਦ ਅਗਲਾ ਕਹਿ ਸਕਦਾ 7 ਲੀਟਰ ਦੁੱਧ,
ਅਗਲਾ ਕਮੈਂਟਾਂ 'ਚ ਗਾਲਾਂ ਕੱਢਦਾ ਵੀ ਇਹ ਯਾਰ ਜਦੋਂ ਚੀਜ਼ ਖਰੀਦਣੀ ਹੁੰਦੀ ਹੈ ਬੜਾ ਕੁਛ ਕਰਦੇ ਨੇ, ਜਦੋਂ ਇਹਨਾਂ ਕੋਲੇ ਆ ਜਾਂਦੀ ਉਦੋਂ ਇਹ ਸਿਉਣਾ ਹੋ ਜਾਂਦੀ ਆ।
ਤਰਸੇਮ ਬਾਈ, ਜਦੋਂ ਉਹ ਅਗਲਾ 5-5 ਲੀਟਰ ਕਹਿੰਦਾ ਸਾਨੂੰ, ਤਾਂ ਅਸੀਂ ਨਹੀਂ ਕਹਿ ਸਕਦੇ ਇਹਦੇ ਥੱਲੇ ਪਾਈ ਆ ਵੀ ਇਹ ਨਹੀਂ।
ਹਾਂ, ਠੀਕ ਹੈ।
ਜਦੋਂ ਅਗਲਾ ਕਹਿੰਦਾ ਜੀ ਆਹ ਜੀ ਇੰਨੀ ਹਾਈਟ ਆ, ਇੱਕ ਬੰਦਾ ਕਹੀ ਜਾਵੇ ਜੀ 100 ਕਿਲੋ weight ਆ ਜੀ ਇਹਦਾ।
ਹਾਂ ਹਾਂ
ਜਦੋਂ ਮੈਂ ਕਿਹਾ ਐਂ ਕਰ ਕੰਡੇ ਤੇ ਲਾ 100 ਰੁਪਿਆ, 100 ਆਪਣੇ ਕਹਿੰਦੇ ਇਹਦਾ ਹੋਊਗਾ ਅਗਰ weight, ਤੈਨੂੰ ਲੱਖ ਰੁਪਈਆ ਦੇਵਾਂਗੇ।
ਹਾਂ ਹਾਂ, ਠੀਕ ਹੈ।
ਬਾਅਦ ਚ ਮਗਰ ਨੂੰ ਭੱਜਦਾ। ਇੱਕ ਬੰਦੇ ਨਾਲ ਐਂ ਸਾਡੇ ਨਾਲ ਹੋ ਗਈ, ਉੱਥੇ ਜਾ ਕੇ weight ਨਿਕਲਿਆ 65 ਕਿਲੋ, ਕਹੀ ਜਾਵੇ 100 ਕਿਲੋ।
ਠੀਕ ਹੈ। ਯਾਰ ਗੱਲ ਐ ਆ ਵੀ ਜਿਹੜਾ ਵੀ ਵਪਾਰੀ ਆ ਉਹਨੂੰ 100 ਨੁਕਸ ਕੱਢਣਾ ਪਊਗਾ ਜਾਨਵਰ ਦੇ ਵਿੱਚ ਲੈਣ ਵੇਲੇ, ਠੀਕ ਹੈ।
ਹਾਂ ਹਾਂ, ਕਹਿਣਾ ਪੈਂਦਾ ਜੀ ਉਹਦਾ। ਬਿਲਕੁਲ,
ਗਾਂ ਇਹ ਤੋਂ ਲਊਗਾ ਜਿਹੜਾ, ਉਹ ਵੀ 100 ਨੁਕਸ ਕੱਢੂਗਾ। ਗੱਲ ਐ ਆ ਗਈ, ਉਹ ਵੀ ਐ ਨਹੀਂ ਹੈਗਾ ਵੀ ਦੁੱਧ ਧੋਤੇ ਹੋਊਗਾ ਵੀ ਐਂ ਲੈ ਜਾਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਅੱਖਾਂ ਮੀਚ ਕੇ ਨਾ ਕੋਈ ਵੀ ਖਰੀਦੋ, ਕੋਈ ਮੈਂ ਹੁਣ ਕਹਿਣਾਗਾ ਅੱਖਾਂ ਮੀਚ ਕੇ ਕੋਈ ਵੀ ਨਾ ਚੀਜ਼ ਨਾ ਖਰੀਦੋ, ਚਾਹੇ ਮੈਂ ਦਵਾ ਰਿਹਾ ਚਾਹੇ ਕੋਈ ਹੋਰ ਦਵਾ ਰਿਹਾਗਾ।
ਨਾ ਜੀ ਨਾ, ਹਾਂਜੀ ਬਿਲਕੁਲ, ਨਾ ਜੀ ਨਾ, ਬਿਲਕੁਲ ਬਿਲਕੁਲ। ਆਹ ਇੱਕ ਹੁਣ ਤੁਹਾਨੂੰ ਹੋਰ ਚੀਜ਼ ਦਿਖਾਉਣਾ।
ਵਿਸ਼ਵਾਸ ਵਾਲੀ ਤਾਂ ਗੱਲ ਰਹੀ ਨਹੀਂ ਗੀ ਅੱਜ ਕੱਲ੍ਹ।
ਆਹ ਦੇਖੋ ਜੀ, ਇਹਦੇ ਮਗਰ ਦੋ ਪੱਠਾਂ ਦੇਖੋ।
ਹਾਂ, ਇਹਦੇ ਮਗਰ ਓਕੇ।
ਹਾਂਜੀ ਦੇਖੋ, ਇਹ ਸੋਨਾ।
ਇਹ ਕਿੱਧਰ ਪਾ ਰਹੀ ਆ?
ਇਹ ਨਹੀਂ, ਇਹ ਤਾਂ ਹਜੇ ਲਈ ਹੋਈ ਆ, ਇਹ ਸੇਲ ਵਾਸਤੇ ਦੇ ਦਾਂਗੇ। ਲਓ ਦੋ ਪੱਠਾਂ ਨਾਲ ਦੇ ਦਾਂਗੇ, ਦੇ ਦਾਂਗੇ ਵਾਜਿਬ ਰੇਟ ਬਿਲਕੁਲ।
ਕਿੰਨੇ ਦੀ? ਹਾਂ,
ਪਹਿਲੀ ਗੱਲ ਤਾਂ 15-16 ਹਜ਼ਾਰ ਦੀਆਂ ਪੱਠਾਂ ਵਾ, 20,000 ਦੀ ਚਲੋ ਬੱਕਰੀ ਲਾ ਲਓ।
ਉਹ ਹੋਣਗੀਆਂ
ਕਿੰਨੇ ਦੀ ਹੋਈ ਜੀ? 36,000 ਰੁਪਏ ਦੀ ਬੱਕਰੀ ਦੇ ਦਾਂਗੇ ਜਾਂ ਲੈ ਜਾਵੇ ਜਿਹੜਾ ਮਰਜ਼ੀ ਲੈ ਜਾਵੇ।
36,000। ਬਸ ਠੀਕ ਹੈ, ਜਮਾ ਜਾਇਜ਼ ਹੀ ਹੈ ਕੰਮ।
15-16 ਹਜ਼ਾਰ ਆਰਾਮ ਨਾਲ, ਹਾਂ 3-4 ਮਹੀਨੇ ਦੀ ਜ਼ਬਰਦਸਤ ਪੱਠਾਂ ਵੀ ਪੂਰੀਆਂ ਜ਼ਬਰਦਸਤ ਆ।
ਪੱਠਾਂ ਵੀ ਹੈਗੀਆਂ 3-3 ਮਹੀਨੇ ਦੀਆਂ।
ਇਹਨੇ ਲੈ ਕੇ ਨਹੀਂ ਲੈ ਜਾਵੇ, ਕੋਈ ਹਰਜ ਨਹੀਂ।
ਓਕੇ, ਲੈ ਵੀ ਲੈ ਜਾਓ 36,000 ਰੁਪਏ ਦੀ ਗੱਲ ਆਫਰ।
ਹਾਂ, ਆਫਰ ਹੀ ਆਫਰ ਹੀ ਆਫਰ ਹੀ। ਅੱਛਾ, ਇਹ ਬੱਕਰੀ ਹੋ ਗਈ। ਇੱਕ ਆਹ ਦੇਖੋ, ਆਹ ਪੁਰਾਣੀ ਬੱਕਰੀ ਜਿਹਨੂੰ ਕਹਿੰਦਾ ਸੀਗਾ, ਇਹ ਵੀ ਮਾਸ਼ਾਅੱਲਾ ਉੱਚੇ ਮੱਥੇ।
ਹੂੰ
ਇਹਦੇ ਨਾਲ ਇੱਕ ਨਾ ਮੈਂ ਸ਼ੇਰੀ ਖਰੀਦੀ ਆ।
ਹੂੰ
ਆਹ ਦੇਖੋ, ਆਹ ਦੇਖੋ ਜੀ, ਲਓ ਜੀ ਲਓ, ਆਹ ਜੋ ਤਰਸੇਮ ਭਾਈ ਤੁਹਾਨੂੰ ਦਿਖਾਉਣਾ।
ਆ ਗਿਆ ਬਾਈ।
ਆਹ ਸ਼ੇਰੀ ਆ, ਇਹਦੇ ਨਾਲ ਵੀ ਦੋ ਪੱਠਾਂ। ਮੈਂ ਪੱਠਾਂ ਕਿੱਥੇ ਆ? ਇਹਦੇ ਨਾਲ ਦੋ ਪੱਠਾਂ, ਇਹ ਜ਼ਬਰਦਸਤ।
ਇਹਦੇ ਨਾਲ ਵੀ
ਇਹ ਆਪਾਂ ਵੇਚਦੀ ਆ ਬਾਹਰ ਬਾਈ ਇਹ ਬੱਕਰੀ।
ਵੇਚਤੀ।
ਹੁਣ ਤੁਹਾਨੂੰ ਮੈਂ ਦੱਸਦਾ, ਉਹ ਦੇਖੋ ਇੰਨੀ ਕੁਆਲਿਟੀ ਦੀ ਬੱਕਰੀ, ਇਹ ਬੱਕਰੀ ਮੈਂ ਬਾਹਰ ਵੇਚੀ 40,000 ਦੀ।
ਓਕੇ
ਮਤਲਬ ਕਹਿਣ ਦਾ ਮਕਸਦ ਆ ਵੀ ਉਹ ਬੱਕਰੀ ਇਹਦੇ ਨਾਲੋਂ ਵੀ ਉੱਤੇ ਆ, ਵੀ ਉਹ ਕਿਉਂ ਨਾ ਇੱਥੇ ਕਰਕੇ ਇਸ ਬੰਦੇ ਨੇ ਲੈ ਕੇ ਨਹੀਂ ਲਿਜਾ ਸਕਦਾ, ਇੱਥੋਂ ਲਿਆ ਸਕਦਾ।
ਓਕੇ, ਠੀਕ ਹੈ ਜੀ।
ਆਫਰ ਆ ਪੰਜਾਬ ਦੇ ਵਿੱਚ ਬਹੁਤ ਬੰਦੇ ਇਹੋ ਜਿਹੇ ਆ। ਮੈਂ ਕਹਿੰਦਾ ਮੇਰੇ ਕੋਲ ਆਓ, ਟਾਈਮ ਕੱਢ ਕੇ, ਸਮਾਂ ਦੇਖੋ ਸਮਾਂ ਕੱਢਣਾ ਪੈਂਦਾ, ਤੁਹਾਨੂੰ ਨੌਲੇਜ ਦੇਵਾਂਗੇ ਵੀ ਕਿਹੜੀ ਚੀਜ਼ ਕਿਵੇਂ ਖਰੀਦਣੀ ਆ, ਕਿਵੇਂ ਉਹ ਆਪਾਂ ਪੰਜਾਬ ਦੇ ਵਿੱਚ ਰੱਖਣੀ ਆ।
ਹੂੰ ਹੂੰ ਹਾਂ, ਜਿਹੜਾ ਤੇਰੇ ਨਾਲ ਫਾਰਮ ਪਾ ਕੇ ਚੱਲਦਾ ਉਹਨੂੰ ਘਾਟਾ ਤਾਂ ਨਹੀਂ ਪੈਣ ਦਿੰਦਾ?
ਬਿਲਕੁਲ ਨਹੀਂ, ਮੈਂ ਅੱਜ ਤਾਈਂ ਮੇਰੇ ਵੀਡੀਓ ਕੱਢ ਕੇ ਦੇਖ ਲਓ, ਜਿੱਥੇ ਜਿੱਥੇ ਮੈਂ ਫਾਰਮ ਖੁਲਾਏ ਆ ਉਹ ਸਿਰੇ ਸੱਟ ਆ, ਚੀਜ਼ਾਂ ਉੱਥੇ ਸਾਂਭੀਆਂ ਪਈਆਂ।
ਹਾਂ ਹਾਂ, ਕਿੱਥੇ ਕਿੱਥੇ ਫਾਰਮ ਨੇ ਤੇਰੇ?
ਇਸ ਵਕਤ ਗੁਰਦਿੱਤ ਗੋਟ ਫਾਰਮ ਹੋਇਆ, ਪ੍ਰਧਾਨ ਗੋਟ ਫਾਰਮ ਹੋਇਆ, MLA goat farm ਹੋਇਆ, ਪਠਾਨਕੋਟ ਦੇ ਵਿੱਚ ਹੋ ਗਿਆ, ਬਾਲਿਆਣਾ ਦੇ ਵਿੱਚ ਹੋ ਗਿਆ, ਬਠਿੰਡੇ ਦੇ ਵਿੱਚ ਦੋ ਫਾਰਮ ਖੁਲਾਏ ਆ।
ਹੂੰ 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 ਹੂੰ
ਹਜੇ ਤਾਂ ਪੂਰੀ ਸਿਰੇ ਸੱਟ ਆ। ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਹੋ ਗਿਆ, ਮੇਰਠ ਦੇ ਵਿੱਚ ਹੋ ਗਿਆ, ਔਰ ਮੈਸੂਰ ਦੇ ਵਿੱਚ ਵੀ ਖੁਲਾਇਆ ਹੋਇਆ ਆਪਣਾ ਫਾਰਮ।
ਹੂੰ ਓਕੇ।
ਥੋੜ੍ਹੇ ਟਾਈਮ ਦੇ ਵਿੱਚ ਮੈਂ ਕਿਹਾ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ, ਥੋੜ੍ਹੇ ਟਾਈਮ ਦੇ ਵਿੱਚ ਚੱਲਾਂਗੇ ਬੈਂਗਲੌਰ, ਤੁਹਾਨੂੰ ਲੈ ਕੇ ਚੱਲਾਂਗੇ।
ਹੂੰ ਓਕੇ।
और जो दो बाहर के अंदर, मैं आपको हिंदी में समझाता हूँ, बाहर के अंदर जो जितने भी कस्टमर है अपने पास आना चाहें, सारा माल मेरा मैसूर, कर्नाटका, जो बीजापुर ये लाइन है सारी महाराष्ट्र के अंदर जाता है, जिसने ऑर्डर देना है अपने को ऑर्डर दे, ऑर्डर के बगैर मैं माल नहीं खरीदता भाई।
हाँ हाँ, ठीक है।
बहुत बंदे कहेंगे जी हमें ऐसी वीडियो डाल दो, ऐसे वीडियो नहीं डाल सकता। ऑर्डर देंगे उसके बाद मैं आपको माल खरीद के दूंगा।
ਠੀਕ ਹੈ।
हाँ जी।
ਡਾਇਰੈਕਟ ਵੀਡੀਓ ਨਹੀਂ ਮਿਲਦੀ, ਪਹਿਲਾਂ ਆਰਡਰ ਦਿਓ, ਪੈਸੇ ਪਾਓ, ਫੇਰ ਵੀਡੀਓ ਆਉਂਦੀ।
ਵੀਡੀਓ ਤਾਂ ਦੇਖ ਹੀ ਰਹੇ ਆ, ਵੀਡੀਓ ਤੁਹਾਡੇ ਚੈਨਲ ਜਿਹੜੀ ਵੀਡੀਓ ਦੇਖ ਰਹੇ ਆ, ਠੀਕ ਨੇ, ਕਿਉਂਕਿ ਅਨਾੜੀ ਥੋੜੀ ਵਪਾਰੀਆਂ।
ਹਾਂ, ਆ ਵੀਡੀਓ ਦੇਖ ਰਹੇ ਹੋਗੇ ਤੁਹਾਨੂੰ ਜੇ ਤੁਸੀਂ ਦੇਖ ਰਹੇ ਹੋਗੇ।
6 ਮਹੀਨੇ ਦੀ ਪੱਠ ਦਾ ਰੇਟ ਕਿੰਨਾ ਜੀ?
ਹਾਂ
5, 6, 7 ਹਜ਼ਾਰ ਤੋਂ ਲੈ ਕੇ 10,000 ਦੇ ਵਿੱਚ ਹੋਊਗਾ ਜੀ।
ਹਾਂ,
ਅਗਲਾ ਕਹਿੰਦਾ ਜੀ ਸਾਲ ਦੀ ਪੱਠ ਦਾ ਰੇਟ ਹੈ ਜੀ 15,000 ਦੇ ਵਿੱਚ ਹੋਊਗਾ ਜੀ। ਸਵਾ ਸਾਲ ਦੀ ਪੱਠ ਦਾ ਕਿ 15 ਤੋਂ 20,000 ਦੇ ਵਿੱਚ ਹੋਊਗਾ। ਵੀ ਗੱਭਣ ਬੱਕਰੀ 20,000 ਦੇ ਵਿੱਚ ਸਟਾਰਟਿੰਗ ਹੈ, ਚੰਗੀ ਬੱਕਰੀ ਹੈ ਜੀ 30, 35,000 ਦੀ ਮਿਲਦੀ ਹੈ। ਅਗਲੇ ਨੂੰ ਨੌਲੇਜ ਦੀ ਨਾਲ ਚੀਜ਼ ਦੇ ਵਿੱਚ ਖਰਾਬੀ ਨਿਕਲੂ ਜੀ।
ਓਕੇ। ਔਰ ਬਹੁਤ ਵਧੀਆ ਇਹਨਾਂ ਦੀਆਂ ਗੱਲਾਂ ਬਾਤਾਂ ਹੈਗੀਆਂ ਨੇ। ਜੇ ਇਹਨਾਂ ਨਾਲ ਗੱਲਬਾਤ ਕਰਨੀ ਹੈ, ਸਕਰੀਨ ਤੇ ਨੰਬਰ ਹੈਗੇ ਨੇਗੇ, ਗੱਲਬਾਤ ਕਰ ਲਿਓ, ਇਹ ਤੁਹਾਨੂੰ ਮਿਲ ਜਾਣਗੇ। ਬਾਕੀ ਅੱਜ ਜਿੰਨੀਆਂ ਬੱਕਰੀਆਂ ਨੇ ਇਹਨਾਂ ਨੇ ਮੁੱਲਾਪੁਰ ਮੰਡੀ ਤੋਂ ਲਈਆਂ ਨੇ ਨਾ, ਮੰਡੀ ਤੋਂ ਲਈਆਂ ਨੇ।
ਹਾਂਜੀ ਹਾਂਜੀ,
ਇੱਥੇ ਮੰਡੀ ਤੇ ਵੀ ਪਹੁੰਚਿਆ ਕਰੋ, ਹੁਮ ਹੁਮਾ ਕੇ ਆਇਆ ਕਰੋ ਤੇ ਇਹਨਾਂ ਨੂੰ ਆਰਡਰ ਦਿਓ ਵੱਧ ਤੋਂ ਵੱਧ। ਗਾਰੰਟੀ ਹੈਗੀ ਹੈ ਇਹਨਾਂ ਦੀ, ਕੋਈ ਫਰਾਡ ਨਹੀਂਗਾ। ਹੋਰ ਸਟੇਟਾਂ 'ਚ ਫਰਾਡ ਹੋ ਜਾਂਦਾਗਾ, ਉਹ ਅਸੀਂ ਕਹਿੰਦੇ ਆਂਗੇ, ਕਿਉਂਕਿ ਹੁੰਦਾਗਾ, ਬਹੁਤ ਸਾਰੇ ਲੋਕਾਂ ਦੇ ਫੋਨ ਕਾਲ ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਫਰਾਡ ਦੀ ਆਪਾਂ ਨੂੰ ਬਹੁਤ ਘੱਟ ਸਮੱਸਿਆ ਹੈਗੀ। ਜਿਹੜੇ ਨਾ ਅਸੀਂ ਵੀਡੀਓ ਪਾਉਂਦੇ ਉਹਨਾਂ ਦੀ ਬਹੁਤ ਘੱਟ ਸਮੱਸਿਆ ਰਹੂਗੀ।
ਬਿਲਕੁਲ
ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।